ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਸੋ ਬਹੁਤ ਬਹੁਤ ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਤੇ ਕੱਲ੍ਹ ਬਈ ਆਲੂਆਂ ਦਾ ਕੰਮ ਖਿੱਚਤਾ, ਤਕਰੀਬਨ ਸਾਡੀ ਸਾਰੀ ਦਿਹਾੜੀ ਲੱਗ ਗਈ। ਸਾਨੂੰ ਸ਼ਾਮ ਦੇ ਵੱਜ ਗਏ 7, 7:30 ਹੋ ਗਏ ਸਾਨੂੰ, ਹਨੇਰਾ ਸੀ। ਅਖੀਰਲੀ ਲਾਈਨ ਤਾਂ ਅਸੀਂ ਫਿਰ ਟਾਰਚਾਂ ਬਾਲ ਬਾਲ ਕੇ ਅਸੀਂ ਨੇ ਇਕੱਠੀ ਕਰੀ ਹੈ। ਆਲੂ ਬਹੁਤ ਸੋਹਣੇ ਹੋਏ ਆ ਆਪਣੇ। ਤੇ ਬਾਕੀ ਵੀਰਾਂ ਦੇ ਜਿਵੇਂ ਜਿਵੇਂ ਮਤਲਬ ਕਹਿੰਦੇ ਨੇ, ਕੋਈ ਕਹਿੰਦਾ ਵੀ ਇਹਨਾਂ ਨੂੰ ਪਰਾਲੀ ਨਾਲ ਢੱਕ ਦਿਓ। ਤੇ ਬਾਕੀ ਸਟੋਰ 'ਚ ਵੀ ਗੱਲਬਾਤ ਹੋਈ ਆ, ਉਹ ਕਹਿੰਦੇ ਵੀ 2 ਦਿਨ ਤੱਕ, 3 ਦਿਨ ਤੱਕ ਆਪਣਾ ਸਟੋਰ ਵੀ ਚੱਲ ਜਾਣਾ। ਸੋ ਦੇਖਦੇ ਆਂ ਵੀ ਕੀ ਕਰਾਮਾਤ ਕਰਨੀ ਪੈਂਦੀ ਆ ਹੁਣ ਉਹਨਾਂ ਦੀ, ਵੀ ਟਰਾਲੀ 'ਚੋਂ ਲਾਹੀਏ ਜਾਂ ਹਲੇ ਵਿੱਚੇ ਰੱਖੀਏ ਟਰਾਲੀ ਦੇ, ਹਨਾ। ਪਹਿਲੀ ਵਾਰ ਤਾਂ ਸਾਨੂੰ ਹਲੇ ਆਲੂਆਂ ਦਾ ਭੇਤ ਨਹੀਂ ਨਾ ਇੰਨਾ ਵੀ ਨਿਕਲ ਠੀਕ ਹੈ, ਜਾਣੀ ਸਾਨੂੰ ਪਿਛਲੀ ਵਾਰ ਨਾਲ ਤੇ ਬਹੁਤ ਸੋਹਣਾ ਰਿਹਾ ਐਤਕੀ ਬਾਈ। ਪਿਛਲੇ ਸਾਲ ਤਾਂ ਕੁਝ ਵੀ ਨਹੀਂ ਤਾਂ ਨਿਕਲਿਆ, ਲਾਈਆਂ ਦੋ ਤਿੰਨ ਕੁ ਕਨਾਲਾਂ ਜੀ ਤੇ ਸਾਨੂੰ ਤਾਂ ਬਸ ਘਰ ਘਰ ਦਾ ਹੀ ਸਰਿਆ ਮਸੋਂ। ਤੇ ਐਤਕੀ ਤਾਂ ਜਾਣੀ ਆਪਣੇ ਕੋਲ ਇੰਨਾ ਕੁ ਬੀਜ ਹੋ ਜਾਊਗਾ ਵੀ ਗਾਹਾਂ ਨੂੰ ਆਪਾਂ ਨੇ 2 ਕਿੱਲੇ ਕਰਨੇ ਹੀ ਕਰਨੇ ਆ, ਇਹਦੇ ਵਿੱਚੋਂ ਹੀ ਆਪਾਂ ਨੇ ਬੀਜ ਵੀ ਰੱਖ ਲੈਣਾ। ਯੋਧਾ ਤੋਂ ਲਏ ਤੇ ਵੀਰ ਕੋਲੋਂ, ਸੰਧੂ ਵੀਰ ਕੋਲੋਂ ਬੀਜ ਇਹ ਲਾਲ ਆਲੂ ਦਾ ਬਹੁਤ ਸੋਹਣਾ ਬੀਜ ਹੈ ਤੇ ਇਹਦੇ ਚੋਂ ਬੀਜ ਵੀ ਸਾਨੂੰ ਜ਼ਿਆਦਾ ਨਿਕਲਣਾ ਆਉਣਾ। ਮਸ਼ੀਨ ਲਾਈ ਹੈ ਜੀਰੀ ਵਾਲੀ ਅੱਜ ਇੱਧਰਲੇ ਘਰ, ਉੱਧਰ ਥੋੜ੍ਹੀ ਜਿਹੀ ਜਗ੍ਹਾ ਮਤਲਬ ਖੋਲ੍ਹੀ ਹੈ, ਕਿਉਂਕਿ ਆਗ ਊਗ ਆਉਂਦੇ ਰਹਿੰਦੇ ਆ ਨਾ। ਹੁਣ ਗੰਨਾ ਘੜਦੇ ਆ ਤਾਂ ਜਿਹੜੀ ਆਗ ਊਗ ਜੇ ਹੁੰਦੇ ਆ, ਭਾਰ ਪਾ ਕੇ ਅਸੀਂ ਨੇ ਫਿਰ ਉੱਧਰ ਕੰਬਾਈਨਾਂ ਦੇ ਅੱਗੇ ਲਾਤੇ। ਤੇ ਬਾਕੀ ਅੱਜ ਸਾਰਾ ਦਿਨ ਦਾ ਸ਼ਡਿਊਲ ਸਾਡਾ ਗੰਨੇ ਤੇ ਹੋਊਗਾ। ਗੰਨੇ ਦਾ ਕੰਮ ਹੈ ਜਿਹੜਾ, ਉਹ ਅੱਜ ਅਸੀਂ ਨੇੜੇ ਲਾ ਦੇਣਾ, ਤਕਰੀਬਨ ਤਕਰੀਬਨ ਗੇੜ 'ਚ ਲੱਗ ਵੀ ਜਾਣਾ। ਅੱਜ 40-45 ਭਰੀਆਂ ਦਾ ਗੇੜ ਅਸੀਂ ਨੇ ਘੜਨਾ, ਭਰੀ ਵੀ ਸੋਹਣੀ ਨਿੱਗਰ ਹੁੰਦੀ ਹੈ, ਮਤਲਬ ਦੋ ਜਣਿਆਂ ਦੇ ਚੰਗੀ ਤਸੱਲੀ ਨਾਲ ਚੱਕ ਆਉਂਦੀ ਹੈ, ਉਹ ਹਿਸਾਬ ਨਾਲ ਹੁੰਦਾ ਕੰਮ। ਤੇ ਬਾਕੀ ਆਪਣੇ ਟੀਮ ਮੈਂਬਰ ਪਹੁੰਚ ਚੁੱਕੇ ਆ ਉੱਧਰ, ਤੇ ਭਾਗਾ ਚਾਚਾ ਨਾ, ਡਿੰਪਾ ਚਾਚਾ, ਸੌਰੀ, ਡਿੰਪਾ ਚਾਚਾ ਤੇ ਗੋਗੀ ਪਹਿਲਾਂ ਹਾਲੇ ਵੱਢ ਰਹੇ ਆ, ਫਿਰ ਚੱਲਦੇ ਆ ਹੁਣ ਅਸੀਂ ਵੀ ਜਾ ਕੇ ਉਹਨਾਂ ਨੂੰ ਘੜਨਾ ਸ਼ੁਰੂ ਕਰਦੇ ਆ। ਚੰਗੀ ਝੱਟ ਵੱਜ ਜਾਂਦੀ ਹੈ, ਪਰ ਐਂ ਆ ਵੀ ਜਾਣੀ ਚਲੋ ਜੇ ਅਸੀਂ ਲੇਬਰ ਤੇ ਕੰਮ ਕਰਵਾਵਾਂਗੇ, ਕੰਮ ਥੋੜ੍ਹਾ, ਫਿਰ ਆਪ ਵਿਹਲੇ ਹੋ ਜਾਣਾ ਅਸੀਂ, ਚਾਰ ਪੰਜ ਜਣੇ ਆਪ ਵਿਹਲੇ ਹੋਵਾਂਗੇ। ਤੇ ਆਹੀ ਹੈ ਵੀ ਚਲੋ ਨਾਲੇ ਗੱਲਾਂ ਬਾਤਾਂ ਹੋਈ ਜਾਂਦੀਆਂ, ਨਾਲੇ ਦਿਨ ਵਧੀਆ ਪਾਸ ਹੋ ਜਾਂਦਾ। ਆਹੀ ਹੈ ਜ਼ਿੰਦਗੀ 'ਚ, ਹੋਰ ਤਾਂ ਕੀ ਹੈ ਕਿ ਨਹੀਂ, ਤੁਹਾਡੇ ਸਾਹਮਣੇ ਹੀ ਹੈ। ਮਸ਼ੀਨ ਅੱਜ ਇੱਧਰਲੇ ਘਰ ਕੱਢਤੀ ਤੇ ਉੱਧਰ ਥੋੜ੍ਹੀ ਜਿਹੀ ਲਾਉਣ ਦੀ ਡਿੱਕਾ ਇਹ, ਇਹਦੀ ਛਤਰੀ ਛੁਤਰੀ ਦਾ ਕੰਮ ਸ਼ੁਰੂ ਕਰਨਾ ਹੁਣ। ਬਸ ਆਹ ਗੰਨੇ ਦਾ ਨਿਬੇੜ ਲਈਏ, ਗੰਨੇ ਤੇ ਬਾਅਦ ਅਸੀਂ ਫਿਰ ਫ੍ਰੀ ਆ। ਫਿਰ ਉਸ ਤੋਂ ਬਾਅਦ ਵਾ ਇੱਕ ਦੋ ਵਿਆਹ ਜੇ ਕੱਢ ਕੇ ਫਿਰ ਨਾਲ ਤਾਂ ਪੇਂਟ ਕਰਨੀ ਨੇ ਚੀਜ਼ਾਂ, ਇੱਕ ਤਾਂ ਲੇਜ਼ਰ ਕਰਾਹ ਨੂੰ ਪੇਂਟ ਕਰਨਾ, ਲੇਜ਼ਰ ਕਰਾਹ ਦੇ ਨਾਲ ਇੱਕ ਜਿਹੜੀ ਨਵੀਂ ਟਰਾਲੀ ਲਈ ਤੀ ਆਪਾਂ ਨੇ, ਉਹ ਟਰਾਲੀ ਪੇਂਟ ਕਰਨੀ ਹੈ। ਸੋ ਚੱਲਦੇ ਹਾਂ ਜੀ ਹੁਣ ਲਾ ਕੇ ਜਿੰਦਾ ਇੱਧਰੋਂ ਤੇ ਆਪਾਂ ਮਿਲਦੇ ਹਾਂ ਗੰਨੇ ਵਾਲੇ ਖੇਤ ਦੇ ਵਿੱਚ ਜਾ ਕੇ। ਆਹ ਟਰਾਲੀ ਦੇ ਵਿੱਚ ਵੀ ਆਪਣਾ ਗੰਨਾ ਤਾਂ ਕੱਲ੍ਹ ਉਹ ਵੀ ਖਾਲੀ ਕਰਿਆ। ਆਹ ਦੇਖੋ ਜੀ, ਇੰਨਾ ਕੁ ਹੋਇਆ, ਰਾਤ ਹਨੇਰੇ 'ਚ ਦਿਖਾ ਨਹੀਂ ਹੋਇਆ ਚੰਗੀ ਤਰ੍ਹਾਂ। ਆਹ ਸਾਈਜ਼ ਆਪਣੇ ਆਲੂ ਦਾ। ਹੁਣ ਤੁਸੀਂ ਦੇਖੋ ਵੀ ਪਹਿਲੇ ਸਾਲ ਆਪਾਂ ਨੇ ਇੰਨਾ ਕਰਿਆ ਤਾ ਕੰਮ, ਪਹਿਲੇ ਸਾਲ ਮਤਲਬ ਟਰਾਇਲ ਤਾਂ 2 ਕੁ ਕਨਾਲਾਂ ਦਾ, ਤੇ ਇਸ ਵਾਰ ਥੋੜ੍ਹੀ ਜਿਹੀ ਮਿਹਨਤ ਵੀ ਕਰੀ ਹੈ। ਲਾਲ ਆਲੂ ਹੈ, ਰੰਗ ਬੜਾ ਸੋਹਣਾ, ਤਾਂ ਮਿੱਟੀ ਥੋੜ੍ਹੀ ਚੜ੍ਹੀ ਹੋਈ, ਕਿਉਂਕਿ ਮਿੱਟੀ ਨਾ ਥੋੜ੍ਹੀ ਨਰਮ ਤੀ ਕੱਲ੍ਹ, ਸੋ ਤਾਂ ਕਰਕੇ ਚੰਗੀ ਤਰ੍ਹਾਂ ਹਲੇ ਇਹਦੀ ਸਫਾਈ ਹੋਣੀ ਹੈ। ਇਹ ਜਾਊਗਾ ਹੁਣ ਉਹਦੇ ਤੇ, ਮਸ਼ੀਨ ਤੇ, ਜਿਹੜੀ ਤੇ ਉਹ ਸਾਈਜ਼ ਜਿਹਾ ਨਹੀਂ ਦੇਖਦੇ ਹੁੰਦੇ ਕੀ ਹੁੰਦੀ ਹੈ ਗ੍ਰੇਡਿੰਗ ਜਿਹੀ ਵਾਲੀ, ਸੋ ਉਹਦੇ ਤੇ ਜਾਊਗਾ ਹੁਣ ਇਹ, ਉੱਥੇ ਜਾ ਕੇ ਫਿਰ ਸਾਈਜ਼ ਸੂਜ ਬਣੂਗਾ। ਤੁਸੀਂ ਦੱਸਿਓ ਵੀ ਅੱਧੇ ਕਿੱਲੇ ਤੋਂ ਘੱਟ ਥਾਂ ਤਾਂ ਵੀ ਵਧੀਆ ਨਿਕਲਿਆ ਇਹ, ਹਨਾ? ਇੰਨਾ ਕੁ ਜਿਹੜਾ ਤਕਰੀਬਨ ਕਿੰਨੇ ਕੁ ਹੋਣਗੇ? ਇੱਕ ਬਾਈ ਕਹਿੰਦਾ ਯੂਰੀਆ ਵਾਲੇ ਥੈਲੇ, ਯਾਰ ਯੂਰੀਆ ਵਾਲੇ ਥੈਲੇ ਕੀ, ਸਾਨੂੰ ਤਾਂ ਮਸ਼ੀਨ ਦਾ ਗੋਗੀ ਨੇ ਤਾਂ ਮੌਕੇ ਤੇ ਦੱਸਿਆ, ਕਹਿੰਦਾ ਅੱਜ ਮਸ਼ੀਨ ਆਉਣੀ ਹੈ। ਗੰਨੇ ਦਾ ਕੰਮ ਛੱਡ ਕੇ ਸਾਨੂੰ ਆਲੂਆਂ ਦੇ ਦੁਆਲੇ ਹੋਣਾ ਪਿਆ। ਥੈਲੇ ਲਿਆ ਨਹੀਂ, ਤਾਂ ਹੀ ਤਾਂ ਟਰਾਲੀ 'ਚ ਖੁੱਲ੍ਹੇ ਲੱਦ ਲਏ ਅਸੀਂ।
ਸੋ ਇਹ ਮਿੰਟੋ ਮਿੰਟੀ ਕੰਮ ਹੁੰਦੇ ਆ ਜਿਹੜੇ ਵੀ ਹੁੰਦੇ ਆ। ਤੇ ਚਲੋ ਵੀ ਚੱਲੀਏ ਹੁਣ ਆਪਾਂ ਜਾ ਕੇ ਉਧਰ ਕਰਾਉਂਦੇ ਆ ਗੱਲਬਾਤ ਸਟਾਫ ਨਾਲ। ਅੱਜ ਰਸਤਾ ਹੀ ਬਣਾਓ ਪਹਿਲਾਂ ਉਧਰ ਨੂੰ, ਨਾਲ ਤਾਂ ਟਰਾਲੀ ਨੇੜੇ ਲੱਗੂ ਆ। ਲਓ ਜੀ ਮਿੱਤਰੋ, ਸਟਾਫ ਮੈਂਬਰਾਂ ਦੇ ਕੋਲੇ ਪਹੁੰਚ ਚੁੱਕਿਆ ਹੁੰਮ ਹੁਮਾ ਕੇ। ਪਹਿਲੀ ਭਰੀ ਦੀ ਸ਼ੁਰੂਆਤ ਕਰਤੀ, ਡਿੰਪਾ ਚਾਂਗੂ ਦੇ ਪਾ ਰਿਹਾ। ਗੱਲ ਕੀ ਹੈ? ਸਾਫ਼ ਕਰ ਕਰਕੇ ਰੱਖ ਯਾਰ ਚਾਚਾ, ਐ ਨਾ ਗੰਦ ਜਿਹਾ ਨਾ ਪਾ, ਮੇਰੀ ਗੱਲ ਸੁਣ ਲੈ।
ਗੰਦ ਨਹੀਂ ਹੈਗਾ ਇਹ।
ਅੱਜ ਤਾਂ ਬੜਾ ਫਰਾਟੇ ਵੱਢਦਾ ਫਿਰਦਾ, ਗੱਡੀ 2400 ਚੱਕਰਾਂ ਤੇ ਛੱਡੀ ਵੀ ਲੱਗਦੀ ਹੈ।
ਮੂੰਗੀ ਖਾਣੇ ਵਾਲਾ ਖਾਧਾ ਵਾ ਅੱਜ।
ਗੋਗੀ, ਕੀ ਖਾਧਾ ਵਾ? ਓ ਗੋਗੀ, ਕੀ ਖਿਲਾਤਾ ਅੱਜ ਸਵੇਰੇ ਸਵੇਰੇ ਇਹਨਾਂ ਨੂੰ? ਹੈਂ? ਗੋਗੀ ਸਾਇਲੈਂਟ ਹੋਇਆ ਪਿਆ ਜਮਾਂ ਹੀ, ਗੋਗੀ ਸਾਇਲੈਂਟ ਮੋਡ ਦੇ ਵਿੱਚ ਨਹੀਂ ਹੋਇਆ ਵਾ। ਭਾਗ ਸਿਓ ਵੀ ਨਹੀਂ ਬਾਂਗ ਜੀ ਦੇ ਰਿਹਾ ਕੋਈ।
ਦੇਤੀਆਂ ਬਾਂਗਾਂ ਸੀ ਟਾਈਮ ਨਾਲ।
ਹੈਂ?
ਟਾਈਮ ਨਾਲ ਦੇਤੀਆਂ ਬਾਂਗਾਂ।
ਹੋਰ ਕਾਇਮ ਅੱਜ ਦੇਖ ਲੈ ਮੌਸਮ, ਆਲੂਆਂ ਵਾਲਾ ਮੌਸਮ ਹੈ ਨਹੀਂ ਤਾਂ ਅੱਜ। ਜੇ ਕਿਤੇ ਆਪਾਂ ਅੱਜ ਹੈਨਾ ਵਧੀਆ ਰਹਿ ਗਏ।
ਤਾਂ ਹੀ ਤਾਂ ਆਲੂ।
ਗੰਨੇ ਦਾ ਕਿਆ ਵਿਗੜਦਾ, ਨਾਲੇ ਠੰਡਾ ਮੌਸਮ ਅੱਜ, ਛਾਂ ਦਾ ਵੀ ਚੱਕਰ ਨਹੀਂ ਗੋਗੀ ਵਾਂਗ ਵੀ ਜਿਵੇਂ ਇੱਧਰਲੀ ਸਾਈਡ ਮੈਂ ਲੱਗਣਾ ਜਾਂ ਉੱਧਰ ਲੱਗਣਾ, ਕਿ ਨਹੀਂ? ਚੱਲ ਵਧੀਆ ਹੈ, ਜੋ ਕੰਮ ਟਾਈਮ ਨਾਲ ਜਿਹਨੇ ਜ਼ਿਆਦਾ ਮੈਂ ਤਾਂ ਹੀ ਤਾਂ ਤੁਹਾਨੂੰ ਕਿਹਾ ਵੀ ਆਹ ਇੱਧਰਲੀ ਸਾਈਡ ਆ ਕੰਧ ਲਾ ਕਰ ਲਓ ਤੁਸੀਂ, ਇੱਧਰਲੀ ਸਾਈਡ ਨੂੰ ਟਰਾਲੀ ਨੇੜੇ ਆ ਜਾਊ।
ਟਰਾਲੀ ਲੱਗ ਜੂਗੀ ਨਾਲੇ ਮੇਰੀ।
ਲੱਦਣਾ ਤਾਂ ਆਪਾਂ ਨੇ ਆ ਯਾਰ, ਇੱਧਰ ਨੂੰ ਢੁਆਈ ਤਾਂ ਦੇਖ ਲੈ ਕਿੰਨੀ ਪੈ ਜਾਂਦੀ ਹੈ।
ਬਹੁਤ ਪੈ ਜਾਂਦੀ।
ਕਿ ਨਹੀਂ, ਸਾਲੀ ਕਵਾਇਤ ਜਿੰਨੀ ਢੁਆਈ ਪੈ ਜਾਂਦੀ ਇੱਧਰ ਨੂੰ।
ਚੱਲ ਫਿਰ।
ਵਿਸਾਖਾ ਪਟਨ।
ਇਹਨੂੰ ਪੁੱਛ, ਡਿੰਪੇ ਨੂੰ ਪਤਾ ਹੈ।
ਚਾਚਾ, ਢੁਆਈ ਕਿੰਨੀ ਪੈਂਦੀ ਹੈ?
ਵਿਸਾਖਾ ਪਟਣ ਜਿੰਨੀ।
<laughs> ਵਿਸਾਖਾ ਪਟਨ ਜਿੰਨੀ।
ਗੱਲਾਂ ਵੀ ਫਿਰ ਆਏਂ ਮਾਰਦੇ ਆ ਭਗਾ ਕੇ।
ਚੱਲ ਵਧੀਆ ਗੱਲ ਹੈ। ਹਾਂ, ਸੋ ਹੁਣ ਲੱਗਣ ਲੱਗਿਆ ਕੰਮ ਤੇ, ਸੋ ਹੁਣ ਬ੍ਰੇਕ ਲਵਾਂਗੇ ਥੋੜੇ ਟਾਈਮ ਦੀ। ਹਾਂ, ਕੀ ਕਹਿਣਾ ਗੋਗੀ? ਲਾ ਢੇਰ ਉਧਰ ਨੂੰ।
ਇੱਧਰ ਦੇਖ, ਐਂ ਚੱਲਦਾ ਕੰਮ।
ਹਾਂ, ਇਹ ਚੱਲਦਾ। ਚਾਚਾ ਜੀ ਕਹਿਣਾ, ਕਹਿੰਦਾ ਚਾਚਾ ਜੀ ਕਹਿ ਦਿਆ ਕਰ ਬਸ ਮੈਨੂੰ, ਕੰਮ ਦੀ ਤਾਂ ਨੇਰੀਆਂ ਲਿਆਣ ਦੂੰਗਾ ਮੈਂ। ਹਾਂ।
ਰੱਬ ਨੇ ਸਟੀਲ ਹੈੱਡ ਗੱਡੀਆਂ ਭੇਜੀਆਂ ਵੀ ਆ ਉਰੇ।
ਅਸਲ 'ਚ ਨਵੀਂ ਕੰਬਾਈਨ ਦਾ ਵੀ ਫਰਕ ਪੈਂਦਾ ਹੈ, ਜਿਹੜੀ ਨਵੀਂ ਕੰਬਾਈਨ ਫਿਰ ਤੈਨੂੰ ਹੀ ਦੇਣੀ ਆ ਉਹ।
ਡੈਮੋ ਪੀਸ ਤਿਆਰ ਕਰਕੇ ਰੱਬ ਨੇ ਭੇਜੇ ਤੇ।
ਹਾਂ, ਨਹੀਂ ਫਿਰ ਕੰਬਾਈਨ ਵੀ ਤਾਂ ਨਵੀਂ ਦੇਣੀ ਆ ਵੀ, ਫਰਕ ਤਾਂ ਪੈਂਦਾ ਇਹ ਚੀਜ਼ ਦਾ।
ਟੈਨਸ਼ਨ ਨਾ ਲੈ।
ਪਹਿਲੇ ਇੱਧਰ ਨੂੰ ਇਹ ਰਸਤਾ ਕਲੀਅਰ ਕਰ ਲਓ ਹਨਾ ਗੋਗੀ, ਫਿਰ ਘੇਰਾ ਜਿਹਾ ਪੈ ਜੂਗਾ ਇਹਨੂੰ। ਮੇਰੇ ਹਿਸਾਬ ਨਾਲ ਅੱਜ ਨਿਬੜਨਾ ਚਾਹੀਦਾ ਅੱਜ ਗੰਨਾ ਹਨਾ, ਨਿਬੜ ਜੂਗਾ। ਤਕੜੇ ਰਹੋ, ਦੇਖਦਾ ਜਾਈਂ। ਜਾਊ ਗੰਨਾ ਸਾਲਾ ਅੜੂਗਾ ਕਿਵੇਂ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਬ੍ਰੇਕ ਤੋਂ ਬਾਅਦ। ਅੱਜ ਨਵਾਂ ਮੁਰਗਾ ਫਸ ਰਿਹਾ ਸਾਡੇ ਦਰਮਿਆਨ, ਉਹ ਕਿਹੜਾ ਤੁਹਾਨੂੰ ਦਿਖਾਉਂਦੇ ਆ। ਉਹ ਦੇਖੋ, ਦੇਖੋ, ਦਾਤੀ ਚੱਕ ਲਈ, ਦਾਤੀ ਨਾਲ ਸਨਮਾਨ ਕਰਨਾ। ਆ ਜਾ ਵੀ ਆ ਜਾ ਲਾਲੀ, ਆ ਜਾ। ਇਸੀ ਖੇਤ ਮਾ ਕੈਮਰਾ ਖੋਲੀ ਫਿਰਦਾ ਪਤੰਦਰ। ਇੱਕ।
ਹੱਥ 'ਚ ਫੜਾ, ਹੱਥ 'ਚ ਫੜਾ। ਲਓ ਭਾਈ, ਲਾਲੀ ਦਾ ਪੂਰੇ ਜ਼ੋਰ ਸ਼ੋਰ ਨਾਲ। ਉਹ ਢੋਲੀ ਮੰਗਾਈ ਐ।
ਆਹ ਤਾਂ ਫੜੀ ਵੀ ਮਾੜੀ ਆ, ਫੜੀ ਵੀ ਮਾੜੀ ਆ ਤਾਂ।
ਆ ਜਾਓ ਜੀ।
ਆ ਜਾਓ ਜੀ, ਆ ਜਾਓ।
ਆ ਲਓ ਜੀ।
ਡੰਡ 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 ਡੰਡ।
ਬਾਈ, ਇਹਨਾਂ ਦਾ ਰੂਲ ਆ, ਜੇ ਇੱਕ ਵਾਰ ਦਾਤੀ ਫੜ ਲਈ, ਚਾਹੇ ਕੋਢੇ ਹੋ, ਚਾਹੇ ਮਰੋ, ਪਰ ਕੰਮ ਨਹੀਂ ਰੁਕਣਾ ਚਾਹੀਦਾ।
ਲਾਲੀ, ਕਿਆ ਹਾਲ ਆ ਬਾਈ?
ਆ ਦੋ ਬਾਊਂਸਰ ਆਏ ਆ ਬਾਈ ਨਾਲ।
ਓ ਨਾ ਪੁੱਤ, ਨਾ। ਨਾ, ਨਾ, ਨਾ।
ਦੋ ਬਾਊਂਸਰ ਆਏ ਆ ਬਾਈ ਨਾਲ।
ਠੀਕ ਹੈ। ਹਾਂਜੀ। Guys, welcome back.
Welcome.
ਪੂਰੇ ਇੱਕ ਸਾਲ ਬਾਅਦ।
ਬਾਈ, ਪੂਰਾ ਇੱਕ, ਅੱਜ ਦੇ ਦਿਨ ਆਇਆ ਤਾਂ ਮਾਸੜ।
ਹਾਂ, ਬਸ ਅੱਜ ਕੱਲ੍ਹ ਦੇ ਦਿਨ ਦੇ ਤੇ। ਜੇ ਜਾਇਆ ਪਹਿਲਾਂ ਮਿਲ ਸਾਰਿਆਂ ਦੇ, ਪੈਰੀਂ ਹੱਥ ਲਾ। ਅਮਨ, ਮੇਰਾ ਜਾਣਾ। ਅਮਨ, ਹੈਲੋ। ਸਤਿ ਸ਼੍ਰੀ ਅਕਾਲ ਨਹੀਂ ਕਰਨੀ ਪੁੱਤ? ਸਤਿ ਸ਼੍ਰੀ ਅਕਾਲ ਕਰ ਦੋ। ਡੱਡੂ।
ਆ ਕੰਨ ਖੜੇ ਕਰਕੇ ਦੇਖੀਂ, ਕੰਨ ਖੜੇ ਕਰਕੇ ਦੇਖੀਂ।
ਓ ਤੇਰੀ। ਪਾਪਾ ਨੂੰ ਪਾਰੀ। ਇੱਕ ਪਾਰੀ ਪਾਪਾ ਨੂੰ। ਸੋਹਣਾ ਪੁੱਤ ਕਿਹਦਾ ਇਹ? ਸੋਹਣਾ ਪੁੱਤ ਕਿਹਦਾ ਇਹ?
ਮੰਮਾ ਦਾ।
ਪਾਪਾ ਦਾ।
ਪਾਪਾ ਦਾ ਇਹ ਸੋਹਣਾ ਪੁੱਤ। ਉਹ ਕੀ ਕਰਦਾ ਏ ਪੁੱਤਰੀ? ਨਾ, ਹੱਥ ਨੂੰ ਚੀਰਾ ਲੱਗ ਜੂ ਨਾਨੀ। ਚੱਲ ਪਾਰੀ ਕਰੋ ਇੱਕ ਇੱਧਰ, ਪਾਰੀ ਕਰੋ। ਚਲੋ, ਆ ਜਾਓ, ਉੱਧਰ ਆਓ ਪੁੱਤ, ਉੱਧਰ ਆ ਜਾਓ।
ਗੰਨਾ ਵੇਖ ਕਿਵੇਂ ਚੱਲਦਾ ਆ ਵੇਖ।
ਲਾਲੀ, ਗੰਨਾ ਸਾਲਾ ਉਹਦੇ ਨਾਲ ਤੇ ਵੀ ਉੱਪਰ ਆ ਪਿਛਲੇ ਸਾਲ ਨਾਲੋਂ।
ਗੋਗੀ ਦਾ ਕਹਿੰਦਾ, ਜੇ ਕਹਿੰਦਾ ਗੰਨਾ ਸਿੱਧਾ ਹੁੰਦਾ, ਕਹਿੰਦਾ ਉੱਪਰ ਲੰਘ ਜਾਂਦਾ ਹੈ।
ਹਾਂ, ਉਹ ਦੇਖੋ, ਉਹਦੇ ਕਿਵੇਂ ਬਕਾ, ਉਹਦੇ ਸਿਰ ਪਰ ਨੂੰ ਕਿਵੇਂ ਗੇੜੇ ਖਾ ਰਿਹਾ, ਦੇਖ ਗੰਨਾ। ਦੇਖ।
ਪਿਛਲੀ ਵਾਰ ਵਾਲਾ ਇਹ।
ਹਾਂ, ਉਹ ਦੇਖ, ਤੂੰ ਅੱਖ ਪਰਾਂ ਰੱਖ ਆਪਣੀ। ਅੱਖ ਪਰਾਂ ਰੱਖ ਤੂੰ ਆਪਣੀ।
ਧੋਖੇਬਾਜ਼ ਆ, ਧੋਖੇਬਾਜ਼।
ਧੋਖੇਬਾਜ਼ ਆ। ਹੋਰ ਲਾਲੀ, ਹੁਣ ਤੁਹਾਡੇ ਕੋਲ ਹੈਗਾ ਪਤਾ 4-5 ਦਿਨ?
ਨਾ, 4-5 ਦਿਨ ਨਹੀਂ, ਦਿਨ ਇੱਕੇ ਆ।
ਬਸ ਫਿਰ ਅੱਜ ਤਾਂ ਗੰਨੇ ਦੀ ਝੱਟ ਲਵਾਉਂਗਾ ਹੁਣ ਅੱਜ।
ਜਿੰਨਾ ਮਰਜ਼ੀ ਖੂਨ ਚੂਸ ਲਓ, ਦਿਨ ਇੱਕੇ ਆ।
ਅੱਛਾ। ਨਹੀਂ, ਆਇਆ ਤਾਂ ਕੱਲ੍ਹ ਨੂੰ। ਕੱਲ੍ਹ ਨੂੰ ਵੀ ਆ।
ਸਰਬੋ ਮਾਸੀ ਚੱਲੀ ਇੱਥੇ ਨੂੰ, ਨਾ ਉਹ ਮੋਹਣੀ ਮਾਸੀ ਚੱਲੀ ਬਾਹਰ ਨੂੰ। ਦੁਬਾਰੇ ਫੇਰ।
ਕੱਲ੍ਹ ਨੂੰ?
ਤੂੰ ਤਾਂ ਉਰੀ ਆ।
ਪਰਸੋਂ ਨੂੰ।
ਅੱਛਾ, ਪਰਸੋਂ।
ਛੱਡ ਕੇ ਆਉਣਾ ਫਿਰ।
ਤੂੰ ਤਾਂ ਉਰੀ ਆ।
ਹਾਂ, ਮੈਂ ਤਾਂ ਉਰੀ ਆ।
ਇਹ ਤਾਂ ਇੱਥੇ ਹੀ ਆਪਣੇ ਕੋਲ ਆ, ਲਾਲੀ ਤਾਂ ਇੱਥੇ ਹੀ ਆ। ਲਾਲੀ, ਚਾਹ ਚੂ ਪੀਆ?
ਇੱਥੇ ਅਰਥੀ ਬਣੂਗੀ ਮੇਰੀ।
ਉਹ ਇੱਥੇ ਹੀ ਆ।
ਚਾਹ ਨਹੀਂ ਪੀ ਗਿਆ।
ਨਹੀਂ ਯਾਰ, ਆਪਾਂ ਅਰਥੀਆਂ ਨਹੀਂ ਬਣਾਉਂਦੇ ਲਾਲੀ, ਆਪਾਂ ਦੂਈ ਕੌਮ ਚੋਂ ਆ ਜਾਂਦੇ।
ਹਾਂ ਬਾਈ, ਕਿੰਨਾ ਕੁ ਰਹਿ ਗਿਆ ਢਿੱਲੋਂ ਸਾਹਿਬ? ਟਰਾਲੀ ਲਿਆਓ ਤੁਸੀਂ ਜਾ ਕੇ। ਤੁਸੀਂ ਕਹੋ ਬੜੇ ਪਾਪੇ ਨੂੰ, ਬੜੇ ਪਾਪਾ ਟਰਾਲੀ ਲਿਆਊਗਾ। ਇਹ ਆਹ ਜੋੜੀ ਲੱਗੀ ਵੀ ਯਾਰ ਸਵੇਰ ਦੀ। ਹਾਂ ਬਾਈ, ਇੱਕ ਮੇਰਾ ਮਾਸੜ, ਇੱਕ ਮੇਰਾ ਮਾਸੀ ਦਾ ਮੁੰਡਾ ਮੇਰੀ ਦਾ। ਹਾਏ ਮੇਰੀ ਮਾਸੀ ਦਾ। ਕਿੰਨਾ ਕੁ ਰਹਿ ਗਿਆ ਤੁਹਾਡੇ ਕੋਲ, ਕਿੰਨਾ ਕੁ ਰਹਿ ਗਿਆ? ਤੁਹਾਡਾ ਤਾਂ ਖਤਮ ਆ ਬਸ ਪ੍ਰੋਗਰਾਮ। ਬਸ ਇਹ ਰਹਿ ਗਏ ਚਾਰ ਪੰਜ ਗੰਨੇ।
ਬਾਈ ਛੱਡਦੇ ਆ।
ਲੈ ਵੀ 40 ਭਰੀਆਂ ਕਰਤੀਆਂ। ਹੁਣ ਲੱਦਣੀਆਂ ਵੀ ਆ ਬਾਈ, ਕੰਮ ਸੌਖਾ ਨਹੀਂ ਹੈਗਾ। ਪਹਿਲਾਂ ਘੜਨਾ, ਫਿਰ ਬੰਨ੍ਹਣਾ, ਫਿਰ ਲੱਦਣਾ, ਫਿਰ ਲੈ ਕੇ ਜਾਣਾ, ਫਿਰ ਤਾਰਨਾ, ਫਿਰ ਘਲਾੜੀ 'ਚ ਫਸਾਣਾ, ਫਿਰ ਰਸ ਆ ਗਿਆ, ਰਸ ਨੂੰ ਸੇਕਾ ਲਵਾਉਣਾ, ਮੈਲ ਬਾਹਰ ਕੱਢਣੀ, ਚੰਗੀ ਤਰ੍ਹਾਂ ਰਗੜਾ ਲਵਾ ਕੇ ਗੁੜ ਬਣਾਉਣਾ, ਫਿਰ ਲਾਲਾ ਲਾਲਾ ਗੁੜ ਇੱਕ ਫੱਟੇ ਤੇ ਪਾਣਾ, ਫੱਟੇ ਤੇ ਪਾਏ ਤੇ ਬਾਅਦ ਉਹਦੀਆਂ ਟਿੱਕੀਆਂ ਜਾਂ ਉਹਦੀ ਸ਼ੱਕਰ ਬਣਾਉਣਾ। ਵਾਹ, ਕਿਆ ਸ਼ਾਇਰੀ ਹੈ ਬਾਈ, ਮਾਰਤੀ ਪੂਰੀ ਸ਼ਾਇਰੀ। ਦੇਖ ਲਓ, ਤੁਹਾਡਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਾ ਪੂਰਾ ਕੰਮ ਗਿਣਾ ਤਿਆ ਵੀ ਕਿਆ ਕਿਆ ਪ੍ਰੋਸੀਜਰ ਆ। ਲਿਆ ਹੁਣ ਜਾ ਕੇ। ਇਹ ਗੰਨੇ ਵੀ ਦੇਖ ਲੈ, ਇਹ ਇੰਨੇ ਢੀਠ ਆ, ਧੋਖੇਬਾਜ਼ ਗੰਨੇ ਆ। ਦੇਖ ਭਾਗੇ ਚਾਚੇ ਨੇ ਕਿੱਕਣਾ ਕੱਛਵਾਂ ਫਸਾਇਆ ਹੋਇਆ, ਦੇਖ ਲੋਟ ਨਹੀਂ ਆਉਂਦੇ ਗੰਨੇ, ਕਿਧਰੇ ਦੇ ਕਿਧਰ ਨੂੰ ਘੁੰਮੇ ਪਏ ਆ। ਹੱਤ ਤੁਹਾਡੀ ਕੀ, ਬੇੜਾ ਗਰਕ ਜੇ ਤੁਹਾਡਾ। ਉਹ ਦੇਖ ਕਿਆ ਫੜੀ ਉਹਦੇ।
ਆਓ, ਬਸ ਲੱਗ ਗਈਆਂ, ਹੋ ਗਈਆਂ 10, 20 ਪੂਰੀਆਂ।
ਬਸ ਹੋ ਗਈਆਂ 40, ਅੱਧਾ ਤਾਂ ਪੂਰੀਆਂ ਹੋ ਗਈਆਂ। ਤੁਸੀਂ ਆਪਣਾ ਦੇਖੋ, ਇੱਧਰ ਤਾਂ ਪੂਰਾ ਕੰਮ ਬਾਈ। ਆਪਾਂ ਉਹ ਉਹਨਾਂ ਕਿੰਨੀ ਆ, ਜਿਹੜੀ ਟੀਮ ਜਿੱਤ ਰਹੀ ਆ, ਆਪਾਂ ਇਹ ਟੀਮ ਕਿੰਨੀ ਆ। ਇਹਨਾਂ ਨੇ ਕੰਮ ਮੁਕਾ ਤੇ ਆ ਫਟਾਫਟ, ਹੁਣ ਚੱਲੀਏ।
ਦਿਲਪ੍ਰੀਤ।
ਘੁੰਮਣ ਜਾਣਾ ਹੈ।
ਕਿੰਨਾ ਕੁ ਰਹਿ ਗਿਆ ਪੁੱਤ ਕੰਮ ਤੇਰੇ ਕੋਲ? ਲੰਘ ਜਾ ਤੂੰ। ਜਾ ਫਿਰ, ਨਹੀਂ ਦੱਸੇ।
ਜਾ ਜਾ ਯਾਰ, ਫਿਰ ਜਾਣਾ ਵੀ ਯਾਰ, ਫਿਰ ਸਿਲੋ ਮਾਸਕੋ ਵੀ ਜਾ ਕੇ ਆਣਾ ਫਿਰ। ਕਹਿੰਦੇ ਤੁਹਾਡੇ ਇੱਧਰ ਦੇ ਬਰਗਰ ਬਹੁਤ ਮਸ਼ਹੂਰ ਆ।
ਨਹੀਂ, ਇੱਧਰ ਭੇਜੀਏ ਫਿਰ ਇਹਨੂੰ।
ਹੈਂ ਬਾਈ, ਮੈਂ ਤੁਹਾਡੇ ਇੱਧਰ ਦੇ ਬਰਗਰ ਬਹੁਤ ਮਸ਼ਹੂਰ ਆ ਕਹਿੰਦੇ।
ਨਾ, ਜਮਾ ਹੀ ਨਹੀਂ। ਨਾ, ਜਮਾ ਨਹੀਂ।
ਮੈਂ ਲੱਗੀ ਆ ਗੱਲ, ਉੜਦੀ ਉੜਦੀ ਗੱਲ ਪਤਾ ਲੱਗੀ ਆ।
ਕੁਝ ਨਹੀਂ ਹੈਗਾ ਮਸ਼ਹੂਰ।
ਹਾਂ, ਢਿੱਲੋਂ ਹੀ ਮਸ਼ਹੂਰ ਆ ਬਸ ਇੱਧਰ ਤਾਂ।
ਸਾਡੇ ਕਨੀ ਤਾਂ ਜੇ ਕੰਮ ਕਰਾਉਣਾ ਹੋਵੇ ਫੇਰ ਮਸ਼ਹੂਰ ਆ।
ਇੱਧਰ ਇੱਕੇ ਮਸ਼ਹੂਰ ਆ। ਪਹਿਲਾਂ ਮਸ਼ਹੂਰ ਹੈਗਾ ਸਾਡਾ ਬੜਾ ਮਾਸੜ, ਫੌਜੀ ਮਾਸੜ, ਉਹ ਮਸ਼ਹੂਰ ਆ। ਉਹਤੇ ਬਾਅਦ ਛੋਟਾ ਮਸ਼ਹੂਰ ਆ, ਛੋਟਾ ਮਾਸੜ। ਉਹਤੇ ਬਾਅਦ ਢਿੱਲੋਂ ਮਸ਼ਹੂਰ ਆ। ਬਸ ਇਹ ਇਲਾਕੇ ਮਾ ਤਿੰਨ ਬੰਦੇ ਮਸ਼ਹੂਰ ਆ। ਆਲੂ ਆ ਗਏ ਜੀ, ਗੰਨਾ ਆ ਗਿਆ ਜੀ, ਹੁਣ ਮੱਕੀ ਲਾ ਦੇਣੀ, ਤੂੜੀ ਚੱਕ ਲਓ, ਪਰਾਲੀ ਵੱਢ ਦੋ, ਕਣਕਾਂ ਦੀ ਵਾਰੀ ਆ ਗਈ, ਜੀਰੀ ਦੀ ਆ ਗਈ। ਇਹੀ ਕੰਮ ਬਹੁਤ ਆ ਉਰੇ ਤਾਂ। ਤੁਹਾਡੇ ਕੋਲੇ ਲੱਗ ਜਾਣਾ ਮਾਸੜ ਮੈਂ ਰਹਿਣ ਯਾਰ।
ਵਧੀਆ ਰਹਿ ਜਾ, ਅਸੀਂ ਤਾਂ ਤੈਨੂੰ ਕਹਿੰਦੇ ਤੂੰ ਰਹਿ ਉਰੇ।
ਲਿਆਵਾਂ ਮੈਂ ਆਪਣੀ ਵਹੁਟੀ ਲਿਆਵਾਂ ਤੇ ਆਪਣਾ ਮੁੰਡਾ ਲਿਆਵਾਂ, ਉਰੇ ਪੱਕੇ ਹੀ ਲੱਗ ਜਾਣਾ। ਆਹ ਕਿਆ ਹੋਈ ਯਾਰ, ਸ਼ਹਿਰਾਂ ਮਾ ਰਹਿ ਰਹਿ ਕੇ ਥੱਕ ਜੇ ਗਏ ਬਸ।
ਲਓ ਬਈ ਮਿੱਤਰੋ, ਸ਼ਾਮ ਦਾ ਟਾਈਮ ਹੋ ਗਿਆ। ਲਾਲੀ ਦੇ ਦੇਖੋ ਕਾਰਨਾਮੇ। ਤੇ ਟਰਾਲੀ 'ਚ ਲੋਡ ਹੋ ਰਿਹਾ ਮਾਲ ਗੰਨਾ। ਬਸ ਅੱਜ ਛੋਟੀ ਟਰਾਲੀ ਦੇ ਵਿੱਚ ਹੀ ਕਰ ਰਹੇ, ਕੱਲ੍ਹ ਨੂੰ ਘਲਾੜੀ ਬੰਦ ਆ। ਆ ਜਾ ਵੀ ਚਾਚਾ, ਕਿੰਨਾ ਕੁ ਰਹਿ ਗਿਆ ਉੱਧਰ ਘੜਨ ਨੂੰ ਹੋਰ?
ਬਹੁਤ ਇਹ ਢੇਰੀ ਜੀ ਫਿਰ ਲੱਗੇ ਵਾ ਪੂਰੀ ਕਰ ਦੇਣ।
ਬਸ ਲਵੇ ਲੱਗ ਗਿਆ ਕੰਮ।
ਭਾਗਾ ਬਾਈ ਆ ਗਿਆ। ਹਾਂ ਭਾਗੇ ਬਾਈ, ਕਿੱਦਾਂ ਏ?
ਠੀਕ ਆ ਬੱਲੂ ਮਾਜਰਾ।
ਹਾਂ, ਥੱਕਿਆ ਤਾਂ ਨਹੀਂ ਹੈਗਾ?
ਥੱਕਣੇ ਵਾਲੀ ਆ ਗੱਲ, ਚੀਜ਼ ਪਾਈ ਪਈ ਵੀ ਉਹ ਨਹੀਂ ਪੁਰਜਾ ਕੋਈ।
ਹਾਂ, ਥੱਕਣ ਵਾਲਾ ਕੋਈ ਪੁਰਜਾ ਨਹੀਂ ਹੈਗਾ। ਇਹੋ ਜਿਹਾ ਪੁਰਜਾ ਮੇਰੇ 'ਚ ਵੀ ਪਾ ਦੇ। ਇਹ ਜਿਹਾ ਥੱਕਣ ਵਾਲਾ, ਨਾ ਥੱਕਣ ਵਾਲਾ ਪੁਰਜਾ ਸਾਡੇ 'ਚ ਵੀ ਪਾ ਦੇ ਕੁਛ।
ਕੱਲ੍ਹ ਨੂੰ ਪਾ ਦੂੰਗਾ।
ਹਾਂ, ਠੀਕ ਆ।
ਵਾਹ ਜੀ ਵਾਹ, ਸ਼ਾਬਾਸ਼। ਚੱਕ ਦੋ, ਚੱਕ ਦੋ, ਚੱਕ ਦੋ ਮੁੰਡਿਓ, ਕੰਮ ਨੂੰ ਚੱਕ ਦੋ। ਤੁਹਾਡੇ ਨਾਲੋਂ ਚੰਗਾ ਤਾਂ ਮਾਸੜ ਆ ਯਾਰ। ਆ ਮਾਸੜ ਦੀ ਤਿੰਨ ਗੁਣਾ ਉਮਰ ਜ਼ਿਆਦਾ ਹੋਣੀ ਨਾਲੇ। ਓ ਮੈਂ ਮਾਸੜ ਦੀ ਤਿੰਨ ਗੁਣਾ ਉਮਰ ਜ਼ਿਆਦਾ ਹੋਣੀ, ਫਿਰ ਵੀ ਦੇ ਮਾਸੜ ਨੇ ਖੁਸ਼ੀ ਖੁਸ਼ੀ ਲੱਗਿਆ ਵਾ ਕਰਨ। ਇਹ ਤਾਂ ਉਹੀ ਰੋਈ ਜਾਂਦੇ ਆ ਬਾਈ, ਇੱਕ ਦੂਜੇ ਨੂੰ ਛੇੜ ਲੈ ਬਸ। ਕਿਸੇ ਨੇ ਕੋਈ ਪਾਣੀ ਲੱਗ ਗਿਆ ਪੀਣ, ਕੋਈ ਚਾਹ ਲੱਗ ਗਿਆ ਪੀਣ, ਲੈ ਤੂੰ ਚਾਹ ਲੱਗ ਗਿਆ ਪੀਣ, ਤੂੰ ਪਾਣੀ ਲੱਗ ਗਿਆ ਪੀਣ। ਉਹ ਇਹਨਾਂ ਨੂੰ ਪਤਾ ਨਹੀਂ ਹਲੇ ਆ। ਮਾਸੜ ਜੀ, ਜਿਹੜੇ ਆ ਲਾਏ ਹੋਏ ਆ, ਇਹ ਆਪਣੇ ਆ ਜੀ? ਹਾਂਜੀ, ਗੁਰਦੁਆਰੇ ਨੇ ਲਾਏ ਹੋਏ ਆ।
ਜਿਹਦੀ ਜਗ੍ਹਾ ਜਾਂ ਲਾਲੀ ਚੁਕਾ ਦੇ।
ਗੁਰਦੁਆਰੇ ਵਾਲੀ ਜਗ੍ਹਾ ਨਹੀਂ ਹੈਗੀ ਜੀ ਇਹ?
ਨਹੀਂ, ਨਹੀਂ।